ਕਸਟਮਰ ਬਣ ਕੇ ਆਏ ਲੁਟੇਰਿਆਂ ਦੇ ਵੱਲੋਂ ਇੱਕ ਮੋਬਾਈਲ ਫੋਨ ਦੀ ਦੁਕਾਨ ਤੇ ਲੁੱਟ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸਦੀ ਕਿ ਇਹ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿਸ ਦੇ ਵਿੱਚ ਦੋ ਲੁਟੇਰੇ ਮੋਬਾਈਲ ਵੇਖਣ ਦੇ ਬਹਾਨੇ ਮੋਬਾਈਲ ਸ਼ੋਰੂਮ ਦੇ ਵਿੱਚ ਦਾਖਲ ਹੁੰਦੇ ਆ, ਮੋਬਾਈਲ ਦੀ ਦੁਕਾਨ ਤੇ ਦਾਖਲ ਹੁੰਦੇ ਆ ਤੇ ਉਹਨਾਂ ਦੇ ਵੱਲੋਂ ਬਾਰ-ਬਾਰ ਦੁਕਾਨਦਾਰ ਨੂੰ ਵੱਖ-ਵੱਖ ਤਰੀਕੇ ਦੇ ਮੋਬਾਈਲ ਦਿਖਾਉਣ ਨੂੰ ਕਿਹਾ ਜਾਂਦਾ ਹੈ। ਤਿੰਨ ਚਾਰ ਤਰੀਕੇ ਦੇ ਮੋਬਾਈਲ ਜਿਹੜੇ ਨੇ, ਉਹਨਾਂ ਦੇ ਵੱਲੋਂ ਆਪਣੇ ਸਾਹਮਣੇ ਡੱਬੇ ਦੇ ਵਿੱਚੋਂ ਖੁਲਵਾਏ ਜਾਂਦੇ ਨੇ, ਵੇਖ ਕੇ ਚਲਾ ਕੇ ਵੇਖੇ ਜਾਂਦੇ ਨੇ। ਬਾਅਦ ਦੇ ਵਿੱਚ ਅਚਾਨਕ ਇੱਕ ਲੁਟੇਰਾ ਆਪਣੀ ਜੇਬ ਦੇ ਵਿੱਚੋਂ ਹਥੌੜਾ ਕੱਢਦਾ ਹੈ ਤੇ ਉਸਦੇ ਸਿਰ ਦੇ ਵਿੱਚ ਮਾਰ ਦਿੰਦਾ ਹੈ ਤੇ ਉਸ ਮੋਬਾਈਲ ਫੋਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਤੋਂ ਬਾਅਦ ਦੁਕਾਨਦਾਰ ਘਬਰਾਉਂਦਾ ਨਹੀਂ ਹੈ, ਡਟ ਕੇ ਉਹਨਾਂ ਦਾ ਮੁਕਾਬਲਾ ਕਰਦਾ ਹੈ, ਪਰ ਬਾਰ-ਬਾਰ ਜਿਹੜੇ ਨੇ ਉਹ ਲੁਟੇਰੇ ਉਸਦੇ ਸਿਰ ਦੇ ਵਿੱਚ ਉਸਨੇ ਹਥੌੜਾ ਮਾਰ ਕੇ ਜਿਹੜਾ ਹੈ ਲੁੱਟਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਸ ਬਹਾਦਰ ਦੁਕਾਨਦਾਰ ਦੇ ਵੱਲੋਂ ਉਸ ਦਾ ਡਟ ਕੇ ਸਾਹਮਣਾ ਕੀਤਾ ਗਿਆ। ਹਾਲਾਂਕਿ ਇਸ ਦੌਰਾਨ ਉਹਨਾਂ ਦਾ ਕਾਊਂਟਰ, ਜਿਸ ਦੇ ਉੱਪਰ ਮੋਬਾਈਲ ਫੋਨ ਰੱਖੇ ਹੋਏ ਸੀ, ਉਹ ਜ਼ਰੂਰ ਡਿੱਗ ਜਾਂਦਾ ਤੇ ਲੁਟੇਰੇ ਫਰਾਰ ਹੁੰਦੇ ਨੇ, ਪਰ ਦੱਸਿਆ ਜਾ ਰਿਹਾ ਹੈ ਕਿ ਦੁਕਾਨਦਾਰ ਦੇ ਵੱਲੋਂ ਪਿੱਛਾ ਕਰਕੇ ਉਹਨਾਂ ਦੇ ਵਿੱਚੋਂ ਇੱਕ ਲੁਟੇਰਾ ਕਾਬੂ ਕਰ ਲਿਆ ਗਿਆ। ਦੱਸੀ ਕਿ ਇਹ ਘਟਨਾ LUDHIANA ਦੇ ਰਾਹੋਂ ਰੋਡ ਤੇ ਵਾਪਰੀ ਹੈ, ਜਿੱਥੇ ਕਿ ਇੱਕ ਮੋਬਾਈਲ ਦੀ ਦੁਕਾਨ ਤੇ ਕਸਟਮਰ ਬਣ ਕੇ ਆਏ ਲੁਟੇਰੇ ਦਾਖਲ ਹੋਏ ਸੀ। ਮੋਬਾਈਲ ਫੋਨ ਦੇਖੇ ਜਾਂਦੇ ਨੇ ਇਹਨਾਂ ਦੇ ਵੱਲੋਂ, ਇੱਕ ਨਹੀਂ, ਦੋ ਨਹੀਂ, ਕਾਫੀ ਸਾਰੇ ਮੋਬਾਈਲ ਫੋਨ ਇਹਨਾਂ ਦੇ ਵੱਲੋਂ ਦੇਖੇ ਗਏ, ਉਹਨਾਂ ਨੂੰ ਚਲਾ ਕੇ ਵੇਖਿਆ ਗਿਆ। ਬਾਅਦ ਦੇ ਵਿੱਚ ਦੁਕਾਨਦਾਰ ਦੇ ਨਾਲ ਗੱਲਬਾਤ ਕਰਦੇ ਹੁੰਦੇ ਨੇ ਤੇ ਅਚਾਨਕ ਹੀ ਇੱਕ ਲੁਟੇਰੇ ਦੇ ਵੱਲੋਂ ਆਪਣੀ ਜੇਬ ਦੇ ਵਿੱਚੋਂ ਹਥੌੜਾ ਕੱਢ ਕੇ ਉਸਦੇ ਸਿਰ ਦੇ ਵਿੱਚ ਮਾਰ ਦਿੱਤਾ ਜਾਂਦਾ ਹੈ ਤੇ ਉੱਥੋਂ ਦੀ ਮੋਬਾਈਲ ਲੁੱਟਣ ਦੀ ਕੋਸ਼ਿਸ਼ ਕਰਦੇ ਆ। ਹਾਲਾਂਕਿ ਦੁਕਾਨਦਾਰ ਦੇ ਵੱਲੋਂ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਲੁਟੇਰੇ ਨੂੰ ਦੁਕਾਨਦਾਰ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ। ਕਸਟਮਰ ਬਣ ਕੇ ਆਏ ਲੁਟੇਰਿਆਂ ਦੇ ਵੱਲੋਂ ਇੱਕ ਮੋਬਾਈਲ ਫੋਨ ਦੀ ਦੁਕਾਨ ਤੇ ਲੁੱਟ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸਦੀ ਕਿ ਇਹ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿਸ ਦੇ ਵਿੱਚ ਦੋ ਲੁਟੇਰੇ ਮੋਬਾਈਲ ਵੇਖਣ ਦੇ ਬਹਾਨੇ ਮੋਬਾਈਲ ਸ਼ੋਰੂਮ ਦੇ ਵਿੱਚ ਦਾਖਲ ਹੁੰਦੇ ਆ, ਮੋਬਾਈਲ ਦੀ ਦੁਕਾਨ ਤੇ ਦਾਖਲ ਹੁੰਦੇ ਆ ਤੇ ਉਹਨਾਂ ਦੇ ਵੱਲੋਂ ਬਾਰ-ਬਾਰ ਦੁਕਾਨਦਾਰ ਨੂੰ ਵੱਖ-ਵੱਖ ਤਰੀਕੇ ਦੇ ਮੋਬਾਈਲ ਦਿਖਾਉਣ ਨੂੰ ਕਿਹਾ ਜਾਂਦਾ ਹੈ। ਤਿੰਨ ਚਾਰ ਤਰੀਕੇ ਦੇ ਮੋਬਾਈਲ ਜਿਹੜੇ ਨੇ, ਉਹਨਾਂ ਦੇ ਵੱਲੋਂ ਆਪਣੇ ਸਾਹਮਣੇ ਡੱਬੇ ਦੇ ਵਿੱਚੋਂ ਖੁਲਵਾਏ ਜਾਂਦੇ ਨੇ, ਵੇਖ ਕੇ ਚਲਾ ਕੇ ਵੇਖੇ ਜਾਂਦੇ ਨੇ। ਬਾਅਦ ਦੇ ਵਿੱਚ ਅਚਾਨਕ ਇੱਕ ਲੁਟੇਰਾ ਆਪਣੀ ਜੇਬ ਦੇ ਵਿੱਚੋਂ ਹਥੌੜਾ ਕੱਢਦਾ ਹੈ ਤੇ ਉਸਦੇ ਸਿਰ ਦੇ ਵਿੱਚ ਮਾਰ ਦਿੰਦਾ ਹੈ ਤੇ ਉਸ ਮੋਬਾਈਲ ਫੋਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਤੋਂ ਬਾਅਦ ਦੁਕਾਨਦਾਰ ਘਬਰਾਉਂਦਾ ਨਹੀਂ ਹੈ, ਡਟ ਕੇ ਉਹਨਾਂ ਦਾ ਮੁਕਾਬਲਾ ਕਰਦਾ ਹੈ, ਪਰ ਬਾਰ-ਬਾਰ ਜਿਹੜੇ ਨੇ ਉਹ ਲੁਟੇਰੇ ਉਸਦੇ ਸਿਰ ਦੇ ਵਿੱਚ ਉਸਨੇ ਹਥੌੜਾ ਮਾਰ ਕੇ ਜਿਹੜਾ ਹੈ ਲੁੱਟਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਸ ਬਹਾਦਰ ਦੁਕਾਨਦਾਰ ਦੇ ਵੱਲੋਂ ਉਸ ਦਾ ਡਟ ਕੇ ਸਾਹਮਣਾ ਕੀਤਾ ਗਿਆ। ਹਾਲਾਂਕਿ ਇਸ ਦੌਰਾਨ ਉਹਨਾਂ ਦਾ ਕਾਊਂਟਰ, ਜਿਸ ਦੇ ਉੱਪਰ ਮੋਬਾਈਲ ਫੋਨ ਰੱਖੇ ਹੋਏ ਸੀ, ਉਹ ਜ਼ਰੂਰ ਡਿੱਗ ਜਾਂਦਾ ਤੇ ਲੁਟੇਰੇ ਫਰਾਰ ਹੁੰਦੇ ਨੇ, ਪਰ ਦੱਸਿਆ ਜਾ ਰਿਹਾ ਹੈ ਕਿ ਦੁਕਾਨਦਾਰ ਦੇ ਵੱਲੋਂ ਪਿੱਛਾ ਕਰਕੇ ਉਹਨਾਂ ਦੇ ਵਿੱਚੋਂ ਇੱਕ ਲੁਟੇਰਾ ਕਾਬੂ ਕਰ ਲਿਆ ਗਿਆ। ਦੱਸੀ ਕਿ ਇਹ ਘਟਨਾ LUDHIANA ਦੇ ਰਾਹੋਂ ਰੋਡ ਤੇ ਵਾਪਰੀ ਹੈ, ਜਿੱਥੇ ਕਿ ਇੱਕ ਮੋਬਾਈਲ ਦੀ ਦੁਕਾਨ ਤੇ ਕਸਟਮਰ ਬਣ ਕੇ ਆਏ ਲੁਟੇਰੇ ਦਾਖਲ ਹੋਏ ਸੀ। ਮੋਬਾਈਲ ਫੋਨ ਦੇਖੇ ਜਾਂਦੇ ਨੇ ਇਹਨਾਂ ਦੇ ਵੱਲੋਂ, ਇੱਕ ਨਹੀਂ, ਦੋ ਨਹੀਂ, ਕਾਫੀ ਸਾਰੇ ਮੋਬਾਈਲ ਫੋਨ ਇਹਨਾਂ ਦੇ ਵੱਲੋਂ ਦੇਖੇ ਗਏ, ਉਹਨਾਂ ਨੂੰ ਚਲਾ ਕੇ ਵੇਖਿਆ ਗਿਆ। ਬਾਅਦ ਦੇ ਵਿੱਚ ਦੁਕਾਨਦਾਰ ਦੇ ਨਾਲ ਗੱਲਬਾਤ ਕਰਦੇ ਹੁੰਦੇ ਨੇ ਤੇ ਅਚਾਨਕ ਹੀ ਇੱਕ ਲੁਟੇਰੇ ਦੇ ਵੱਲੋਂ ਆਪਣੀ ਜੇਬ ਦੇ ਵਿੱਚੋਂ ਹਥੌੜਾ ਕੱਢ ਕੇ ਉਸਦੇ ਸਿਰ ਦੇ ਵਿੱਚ ਮਾਰ ਦਿੱਤਾ ਜਾਂਦਾ ਹੈ ਤੇ ਉੱਥੋਂ ਦੀ ਮੋਬਾਈਲ ਲੁੱਟਣ ਦੀ ਕੋਸ਼ਿਸ਼ ਕਰਦੇ ਆ। ਹਾਲਾਂਕਿ ਦੁਕਾਨਦਾਰ ਦੇ ਵੱਲੋਂ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਲੁਟੇਰੇ ਨੂੰ ਦੁਕਾਨਦਾਰ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ।